ਉਹ ਹਾਂਜੀ ਨੇ ਵਿਧੀਆਂ ਤੋਂ ਆਦਮੀ ਹੈ ਨਹੀਂ ਸਿਰ ਤੇ।
ਕਿਵੇਂ ਹੋਇਆ? ਹਾਂਜੀ। ਅੱਛਾ।
ਤੇ ਉਹਦੇ ਕਰਕੇ ਹੋ ਗਿਆ ਵਾ। ਹੁਣ ਛੱਤ ਟੁੱਟ ਗਈ ਬਹੁਤੀ ਜ਼ਿਆਦਾ ਖਰਾਬ।
ਬੱਚੇ ਬੱਚਿਆਂ ਦਾ
ਬੱਚੇ ਬੱਚੇ ਤਿੰਨੇ ਆ, ਇੱਕ ਲੜਕੀ ਵਿਆਹੀ, ਦੋ ਹੈਗੀਆਂ।
ਕਮਾਈ ਦਾ ਹੈਗਾ ਕੋਈ ਸਾਧਨ?
ਕੋਈ
ਨਾ ਸਾਰ ਕੋਈ ਨਹੀਂ, ਬੱਚਾ ਹੈ ਨਹੀਂ, ਮੁੰਡਾ ਕੋਈ ਨਹੀਂ।
ਕਮਾਈ ਦਾ ਸਾਧਨ ਨਹੀਂ?
ਨਾ।
ਨਹੀਂ ਹੈ ਨਹੀਂ। ਉਹ ਪੈਸਨ ਵਸਣ ਲੱਗੀ ਉਹਦੇ ਵਿੱਚ ਸਰਦਾ ਕੰਮ ਬਸ।
ਅੱਛਾ, ਰੋਟੀ ਪਾਣੀ ਜਿਹੜਾ ਚੌਂਕੇ ਦਾ ਮਾੜਾ ਮੋਟਾ?
ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ, ਰੋਟੀ ਪਾਣੀ ਤਾਂ ਬਹੁਤ ਹੀ ਬਸ। ਨਾ ਤੁਰਿਆ ਵੀ ਕੋਈ, ਲੱਤਾਂ ਬੜੀਆਂ ਪੀੜ ਹੁੰਦੀਆਂ, ਕੰਮ ਵੀ ਨਹੀਂ ਹੁੰਦਾ ਕੋਈ। ਸਰਕਾਰ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੋਲ ਕੁਛ ਨਹੀਂ ਹੁੰਦਾ ਸਕਦਾ।
ਸੁਖਵੰਤ ਸਿੰਘ ਜੀ, ਅਹ, ਕਿਸ ਤਰ੍ਹਾਂ ਹੋਈ ਇਹ ਘਟਨਾ?
ਇਹ ਜੀ ਬਰ- ਬਰਸਾਤ ਲਗਾਤਾਰ ਪੈ ਰਹੀ ਆ ਤੇ ਮਕਾਨ ਸਾਡੇ ਕੱਚੇ ਸੀ ਤੇ ਜੋ ਪ- ਇਸ ਵੇਲੇ ਸ- ਇਹ ਰਾਤ ਨੂੰ ਛੱਤ ਪਈ ਸਾਡੀ ਤੇ ਸਾਡੇ ਅਬ ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਏ। ਕਈ ਵਾਰ ਫਾਰਮ ਦਿੱਤਾ ਇਹਨਾਂ ਨੂੰ, ਐਮਸੀਆਂ ਨੂੰ, ਇਹ ਸਾਨੂੰ ਕੋਈ ਸੁਣਦਾ ਨਹੀਂ ਹੈਗਾ।
ਕਈ ਵਾਰੀ ਭਾਜੀ ਅਸੀਂ ਭਰ ਭਰ ਕੇ ਦਿੱਤੇ, ਸਾਡੀ ਕਿਸੇ ਨੇ ਨਹੀਂ ਪੁੱਛਿਆ ਹੈਗਾ ਸਾਨੂੰ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ, ਅੱਗੋਂ ਪਿੱਛੋਂ ਕੋਈ ਨਹੀਂ ਆਉਂਦਾ ਹੈਗਾ।
ਇਹਦੇ ਤੁਹਾਡੇ ਫਾਰਮ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਵਾਲੇ?
ਹਾਂਜੀ ਭਾਜੀ, ਭਰੇ ਸੀ, ਕਿੰਨੀ ਵਾਰੀ ਭਰੇ ਸੀਗੇ।
ਅੱਛਾ, ਇੱਕ
ਉਦਣ ਵੀ ਗਈ ਹਾਂ, ਉਦਣ ਵੀ ਕਮੇਟੀ ਘਰ ਕਾਫੀ ਚਿਰ ਦੇ ਦਿੱਤੇ, ਉਹਨਾਂ ਨੇ ਨੁਕਰੇ ਲਾ ਕੇ ਰੱਖੇ ਹੋਏ ਸੀਗੇ।
ਇੱਕ ਵੀ ਕਿਸ਼ਤ ਨਹੀਂ ਮਿਲੀ?
ਨਹੀਂ, ਕੋਈ ਨਹੀਂ ਮਿਲੀ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ। ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ।
ਚਲੋ, ਕੋਈ ਸਸ- ਸਮਾਜ ਸੇਵੀ ਸੰਸਥਾ ਆਈ ਅੱਗੇ ਮਦਦ ਲਈ, ਕੋਈ ਕਿਹਾ?
ਨਹੀਂ ਭਾਜੀ, ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛ ਗਿੱਛ ਕਰਨੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ।
ਨਹੀਂ, ਹੁਣ ਜਦੋਂ ਤੁਹਾਡਾ ਮਹੱਲੇ ਵਾਸੀ ਆਏ ਕੁਛ ਨਾ?
ਕੁਛ ਨਹੀਂ, ਨਹੀਂ ਕੋਈ ਨਹੀਂ ਆਇਆ।
ਆ ਵੀਰ ਹੋਣੇ ਆਏ ਹੁਣ।
ਇਹ ਭਾਜੀ ਹੁਣੀ ਜਿਹੜੇ ਇੱਥੇ ਖਲੋਤੇ, ਇਹ ਆਏ ਨੇ।
ਨੰਬਰ ਬੋਲ ਦਿਓ ਜੇ ਕਿਸੇ ਭੈਣ ਭਰਾ ਨੇ ਮਦਦ ਕਰਨੀ ਹੈ ਤੇ।
ਮੇਰਾ ਮੇਰਾ ਸ- ਇਹ ਸਤਾਨਵੇਂ ਸੱਤ ਸੌ ਗਿਆਰਾਂ ਬੱਤੀ ਸੱਤ ਸੌ ਚੌਂਹਠ ਨੰਬਰ ਮੇਰਾ ਹੈ। ਜਿਹਨੇ ਮੇਰੀ ਮ- ਵੀਰ ਭੈਣ ਨੂੰ ਮਦਦ ਕਰਨੀ ਹੈ, ਉਹ ਕਰ ਸਕਦਾ ਹੈ। ਬਹੁਤ ਧੰਨਵਾਦ ਹੋਵੇਗਾ ਤੁਹਾਡਾ।
ਫੇਰ ਬੋਲ ਨੰਬਰ ਫਿਰ ਫਿਰ।
ਮੈਂ ਸਤਾਨਵੇਂ ਅੱਠ ਸੌ ਗਿਆਰਾਂ ਬੱਤੀ ਸੱਤ ਸੌ ਚੌਂਹਠ ਮੇਰਾ ਨੰਬਰ ਹੈ। ਜਿਹਨੇ ਮੇਰੀ ਭੈਣ ਵੀਰ ਭੈਣ ਨੂੰ ਮਦਦ ਮੇਰੀ ਕਰਨੀ ਹੋਵੇ, ਕਰ ਸਕਦਾ ਹੈ। ਗਰੀਬ ਪਰਿਵਾਰ ਹੈ, ਆਪਾਂ ਮਦਦ ਕੀਤੀ ਜਾਏ ਸਾਡੀ।
ਅਹ ਸ਼ੇਖ ਸਾਹਿਬ, ਤੁਹਾਡੇ ਮੁਹੱਲੇ ਗਰੀਬ ਪਰਿਵਾਰ ਸੁਖਵੰਤ ਸਿੰਘ ਦਾ ਛੱਤ ਡਿੱਗ ਗਈ ਆ, ਮੰਦਾ ਹਾਲ ਵਿਚਾਰਿਆਂ ਦਾ।
ਹਾਂਜੀ, ਇਹ ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ ਮਤਲਬ ਵੀ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ, ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਚ- ਅਹ ਸਿਰ ਲੁਕਾਉਣ ਵਾਸਤੇ ਛੱਤ ਦਿੱਤੀ ਜਾਵੇ। ਹਾਂਜੀ, ਤੇ ਅਸੀਂ ਮੁਹੱਲੇ ਵਾਲੇ ਵੀ ਕੋਸ਼ਿਸ਼ ਕਰਨ ਰਹੇ ਆ ਸਾਰੇ, ਮੈਂ ਡਿਆਂ ਕਰਨ ਵੀ ਇਹਨਾਂ ਨੂੰ ਕੋਈ ਸਿਰ ਲੁਕਾਉਣ ਵਾਸਤੇ ਥੋੜ੍ਹਾ ਬਹੁਤਾ ਆਪਾਂ ਇਹਨਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਸਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਘਰ ਹੈ ਜੀ। ਬੜੇ ਚਿਰ ਦੀਆਂ ਇਹਨਾਂ ਦੀਆਂ ਕੰਪਲੇਂਟਾਂ ਵੀ ਗਈਆਂ ਨੇ, ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ। ਇਹਨਾਂ ਦੇ ਬਾਲਿਆਂ ਵਾਲੀ ਛੱਤਾਂ ਹਾਰ ਕੇ ਉਹ ਡਿੱਗ ਪਈਆਂ ਨੇ। ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ, ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ, ਕਿਰਪਾ ਕਰਕੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਏ।